ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸੈਵੀ ਵਿਊ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਮਨਾਲੀ ਅਤੇ ਇੱਥੇ ਦਿਖਾਵਾਂਗੇ ਤੁਹਾਨੂੰ ਪੂਰੇ ਜੰਨਤ ਵਰਗੇ ਨਜ਼ਾਰੇ। ਅਤੇ ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਜਲਦੀ ਜਲਦੀ ਲਾਈਕ ਅਤੇ ਸ਼ੇਅਰ ਕਰ ਦਿਓ ਅਤੇ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਜੋ ਹੈਗੀਆਂ ਉਹ ਤੁਹਾਡੇ ਤੱਕ ਪਹੁੰਚ ਸਕਣ। ਅਤੇ ਸਭ ਤੋਂ ਪਹਿਲਾਂ ਤਾਂ ਅਸੀਂ ਗਏ ਜੀ ਗੁਰਦੁਆਰਾ ਮੰਡੀ ਸਾਹਿਬ, ਕਿ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸਿਕ ਗੁਰਦੁਆਰਾ ਹੈ। ਇਹ ਬਹੁਤ ਹੀ ਵਧੀਆ ਗੁਰਦੁਆਰਾ ਹੈ। ਗੁਰਦੁਆਰਾ ਬਿਲਕੁਲ ਪਹਾੜਾਂ ਦੇ ਗੱਭੇ ਬਣਿਆ ਹੋਇਆ ਹੈ ਅਤੇ ਚਾਰੇ ਪਾਸੇ ਤੁਸੀਂ ਜਿੱਧਰ ਵੀ ਦੇਖੋਗੇ ਤੁਹਾਨੂੰ ਉੱਚੇ ਉੱਚੇ ਪਹਾੜ ਦਿਖਾਈ ਦੇਣਗੇ ਅਤੇ ਬਹੁਤ ਹੀ ਸੁੰਦਰ ਨਜ਼ਾਰਾ ਹੈ ਇਸ ਗੁਰਦੁਆਰੇ ਦਾ। ਅਸੀਂ ਪਹਿਲਾਂ ਵੀ ਜਦੋਂ ਕਦੇ ਇਸ ਸਾਈਡ ਜਾਂਦੇ ਹਾਂ ਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਆਉਂਦੇ ਹਾਂ, ਕਿਉਂਕਿ ਇੱਥੇ ਜਾ ਕੇ ਬਹੁਤ ਹੀ ਜ਼ਿਆਦਾ ਮਨ ਲੱਗ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਦੀ ਬਣਤਰ ਅਤੇ ਖੂਬਸੂਰਤੀ ਇੰਨੀ ਜ਼ਿਆਦਾ ਵਧੀਆ ਹੈ ਕਿ ਤੁਹਾਡਾ ਇਸ ਜਗ੍ਹਾ ਤੋਂ ਜਾਣ ਲਈ ਬਿਲਕੁਲ ਵੀ ਮਨ ਨਹੀਂ ਕਰੇਗਾ। ਜਦੋਂ ਵੀ ਤੁਸੀਂ ਕਿਤੇ ਇਸ ਸਾਈਡ ਜਾਓ ਤਾਂ ਜ਼ਰੂਰ ਗੁਰਦੁਆਰਾ ਮੰਡੀ ਸਾਹਿਬ ਗੋਬਿੰਦਗੜ੍ਹ ਦੇ ਦਰਸ਼ਨ ਜ਼ਰੂਰ ਕਰਕੇ ਆਇਓ। ਸੋ ਅਸੀਂ ਇੱਥੇ ਸਰਾਂ ਦੇ ਵਿੱਚ ਕਮਰਾ ਲਿਆ ਅਤੇ ਇੱਕ ਰਾਤ ਇੱਥੇ ਰੁਕਣ ਦਾ ਫੈਸਲਾ ਕੀਤਾ, ਕਿਉਂਕਿ ਇੱਥੋਂ ਜਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ। ਅਤੇ ਫਿਰ ਰਾਤ ਨੂੰ ਅਸੀਂ ਇੱਥੇ ਥੋੜ੍ਹਾ ਘੁੰਮਣ ਚਲੇ ਗਏ, ਜੋ ਕਿ ਇੱਥੇ ਨੇੜੇ ਹੀ ਸਟੇਡੀਅਮ ਹੈ, ਜੋ ਕਿ ਬਹੁਤ ਹੀ ਵਧੀਆ ਬਣਿਆ ਹੋਇਆ ਹੈ। ਅਤੇ ਸਾਡੇ ਬੰਦੇ ਕਹਿ ਰਹੇ ਸੀ ਕਿ ਅਸੀਂ ਐਕਸਰਸਾਈਜ਼ ਕਰਨੀ ਹੈ ਅਤੇ ਦੇਖੋ ਕਿਸ ਤਰ੍ਹਾਂ ਸਾਡਾ ਜਵਾਨ ਲੱਗਿਆ ਹੋਇਆ ਐਕਸਰਸਾਈਜ਼ ਕਰਨ। ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਰੱਖ ਜਰਾ ਕੰਮ, ਖਿੱਚ ਕੇ। ਐ ਲਾਉਂਦਾ ਪੂਰਾ ਮੁੰਡਾ ਜ਼ੋਰ। ਬਸ ਬਸ ਹੋ ਗਈ। ਉਹ ਜਾ ਯਾਰ, ਇੰਨੀ ਜਲਦੀ ਬਸ ਹੋ ਗਈ ਤੇਰੀ, ਰੌਲਾ ਤਾਂ ਬਥੇਰਾ ਪਾਇਆ ਸੀ। ਸੋ ਦੇਖੋ ਜੀ, ਬਹੁਤ ਵੱਡਾ ਸਟੇਡੀਅਮ ਹੈ ਜੀ ਇਹ ਅਤੇ ਬਹੁਤ ਹੀ ਵਧੀਆ ਘੁੰਮਣ ਵਾਲੀ ਵੀ ਜਗ੍ਹਾ ਹੈ। ਸ਼ਾਮ ਨੂੰ ਕਾਫੀ ਰੌਣਕ ਹੁੰਦੀ ਹੈ ਇੱਥੇ, ਪਰ ਅਸੀਂ ਥੋੜ੍ਹਾ ਲੇਟ ਹੋ ਗਏ ਸੀ। ਅਤੇ ਉਸ ਤੋਂ ਅਗਲੇ ਦਿਨ ਜੀ ਅਸੀਂ ਤੁਰ ਪਏ ਮਨੀਕਰਨ ਸਾਹਿਬ, ਕਿਉਂਕਿ ਮਨੀਕਰਨ ਸਾਹਿਬ ਜਾਣ ਦਾ ਵੀ ਸਾਡਾ ਬਹੁਤ ਦਿਲ ਕਰ ਰਿਹਾ ਸੀ ਕਿ ਉੱਥੇ ਵੀ ਮੱਥਾ ਟੇਕ ਕੇ ਜਾਇਆ ਜਾਵੇ। ਅਤੇ ਉਸ ਤੋਂ ਬਾਅਦ ਪਹੁੰਚ ਗਏ ਜੀ ਅਸੀਂ ਮਨੀਕਰਨ ਸਾਹਿਬ, ਜੋ ਕਿ ਅਸੀਂ ਭੋਰਾ ਸਾਹਿਬ ਦੇ ਵਿੱਚ ਅੰਦਰ ਮੱਥਾ ਟੇਕਿਆ। ਬਹੁਤ ਹੀ ਵਧੀਆ ਸਥਾਨ ਬਣਿਆ ਹੋਇਆ ਹੈ। ਉਸ ਤੋਂ ਬਾਅਦ ਗਏ ਜੀ ਅਸੀਂ ਦੂਸਰੀ ਸਾਈਡ, ਜਿੱਥੇ ਕਿ ਪਾਣੀ ਉਬਲਦਾ ਹੈ, ਜਿਹਦੇ ਵਿੱਚ ਕਿ ਲੋਕ ਕੱਪੜੇ ਦੇ ਵਿੱਚ ਬੰਨ੍ਹ ਕੇ ਚੌਲ ਲਮਕਾ ਦਿੰਦੇ ਹਨ ਅਤੇ ਥੋੜ੍ਹੀ ਦੇਰ ਬਾਅਦ ਚੌਲ ਉਬਲ ਜਾਂਦੇ ਹਨ, ਇੰਨਾ ਗਰਮ ਪਾਣੀ ਹੈ। ਅਤੇ ਇੱਥੇ ਇਸ਼ਨਾਨ ਵੀ ਕਰਦੇ ਹਨ ਲੋਕ, ਇਸ਼ਨਾਨ ਕਰਨ ਲਈ ਅਲੱਗ ਜਗ੍ਹਾ ਬਣੀ ਹੋਈ ਹੈ। ਉਸ ਤੋਂ ਬਾਅਦ ਜੀ ਸਾਨੂੰ ਮਿਲੇ ਬਾਬਾ ਜੀ, ਜੋ ਕਿ ਬਹੁਤ ਵਧੀਆ ਸੁਭਾਅ ਸੀ ਇਹਨਾਂ ਦਾ। ਅਤੇ ਬਾਬਾ ਜੀ ਨੇ ਸਾਨੂੰ ਹੁਕਮ ਲਾਇਆ ਕਿ ਪ੍ਰਸ਼ਾਦ ਪੈਕ ਕਰਨਾ ਹੈ ਅਤੇ ਅਸੀਂ ਬਾਬਾ ਜੀ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਅਤੇ ਪ੍ਰਸ਼ਾਦ ਪੈਕ ਕਰਵਾਇਆ।
ਬਾਬਾ ਜੀ ਇੰਨੇ ਸ਼ਾਂਤ ਸੁਭਾਅ ਦੇ ਅਤੇ ਇੰਨੇ ਵਧੀਆ ਸੇਵਾ ਵਾਲੇ ਭਾਵਨਾ ਵਾਲੇ ਸਨ ਕਿ ਸਾਨੂੰ ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਉਹ ਸਾਡੀ ਹਰੇਕ ਗੱਲ ਦਾ ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਜਵਾਬ ਦੇ ਰਹੇ ਸੀ। ਇੰਨੀ ਦੇਰ ਨੂੰ ਸਾਡਾ ਬੰਦਾ ਇੱਕ ਹੋਰ ਬੋਰਾ ਚੱਕ ਲਿਆ ਜੀ ਪ੍ਰਸ਼ਾਦ ਦਾ। ਸੋ ਸੇਵਾ ਕਰਕੇ ਬਹੁਤ ਹੀ ਦਿਲ ਖੁਸ਼ ਹੋਇਆ। ਫਿਰ ਸੇਵਾ ਕਰਨ ਤੋਂ ਬਾਅਦ ਅਸੀਂ ਨਿਕਲ ਗਏ ਜੀ ਥੋੜ੍ਹਾ ਘੁੰਮਣ ਅਤੇ ਦੇਖੋ ਕਿੱਦਾਂ ਸਾਡਾ ਬੰਦਾ ਕੰਧਾਂ ਵਿੱਚ ਵੱਜਦਾ ਫਿਰ ਰਿਹਾ ਹੈ। ਚਲੋ ਕੋਈ ਨਹੀਂ, ਹੋ ਜਾਂਦਾ ਘਾਟਾ ਵਾਧਾ ਕਿਤੇ। ਅਸਲ 'ਚ ਲੰਗਰ ਜ਼ਿਆਦਾ ਛਕ ਲਿਆ ਲੱਗਦਾ ਮੈਨੂੰ ਅਤੇ ਉਹਨੂੰ ਪਤਾ ਨਹੀਂ ਲੱਗ ਰਿਹਾ ਕਿ ਮੇਰੇ ਅੱਗੇ ਪਿੱਛੇ ਕੀ ਹੈ। ਅਤੇ ਆ ਜਾਓ ਜੀ, ਤੁਹਾਨੂੰ ਅੱਗੇ ਘੁਮਾਉਂਦੇ ਹਾਂ ਅਤੇ ਕਰਾਉਂਦੇ ਹਾਂ ਪਹਾੜਾਂ ਦੀ ਸੈਰ। ਅਸੀਂ ਉਸ ਤੋਂ ਬਾਅਦ ਗਏ ਝਰਨੇ 'ਤੇ। ਅਤੇ ਲਓ ਜੀ, ਬਣਾਓ ਜੀ ਮੇਰੀ ਵੀਡੀਓ ਬਣਾਓ। ਸਾਡਾ ਬੰਦਾ ਖੜ੍ਹ ਗਿਆ ਜੀ, ਕਹਿੰਦਾ ਵੀਡੀਓ ਬਣਾਉਣੀ ਮੇਰੀ ਝਰਨੇ ਦੇ ਨਾਲ। ਅਤੇ ਉੱਥੇ ਸਾਨੂੰ ਇੱਕ ਆਹ ਬਹੁਤ ਹੀ ਵਧੀਆ ਚੀਜ਼ ਦਿਸੀ, ਦੇਖਿਓ ਥੋੜ੍ਹਾ ਧਿਆਨ ਦੇ ਨਾਲ ਦੇਖਣਾ ਪੈਣਾ ਤੁਹਾਨੂੰ। ਅਤੇ ਇੱਕ ਛੋਟੀ ਜਿਹੀ ਚਿੜੀ ਹੈ ਜੋ ਕਿ ਵਾਰ-ਵਾਰ ਪਾਣੀ ਦੇ ਵਿੱਚ ਛਾਲ ਮਾਰਦੀ ਹੈ, ਵਿੱਚ ਡੁੱਬ ਜਾਂਦੀ, ਕਾਫੀ ਦੇਰ ਬਾਅਦ ਵਿੱਚੋਂ ਨਿਕਲਦੀ ਹੈ। ਅਤੇ ਸ਼ਾਇਦ ਉਹ ਆਪਣੇ ਖਾਣ ਵਾਸਤੇ ਵਿੱਚੋਂ ਕੁਛ ਲੈ ਕੇ ਆਉਂਦੀ ਹੈ ਜਾਂ ਪਤਾ ਨਹੀਂ, ਸਾਨੂੰ ਕੋਈ ਸਮਝ ਨਹੀਂ ਲੱਗੀ। ਦੇਖਣਾ, ਉਹ ਦੇਖੋ ਵਿੱਚ ਚਲੀ ਜਾਂਦੀ ਹੈ ਅਤੇ ਫਿਰ ਕਾਫੀ ਦੇਰ ਬਾਅਦ ਬਾਹਰ ਨਿਕਲਦੀ ਹੈ। ਫਿਰ ਮੈਂ ਖਿਚਾਈ ਇੱਕ ਫੋਟੋ ਅਤੇ ਅਸੀਂ ਚੱਲ ਗਏ ਜੀ ਬ੍ਰਿਜ ਦੇ ਉੱਪਰ। ਅਤੇ ਸਾਡਾ ਬੰਦਾ ਨਹੀਂ ਹਟਦਾ ਜੀ, ਦੇਖ ਲਓ ਇਹ ਬਾਰ ਬਾਰ ਮੂਹਰੇ ਆਈ ਜਾਂਦਾ, ਮੇਰੀ ਵੀਡੀਓ ਬਣਾਓ, ਮੇਰੀ ਵੀਡੀਓ ਬਣਾਓ। ਕਿੰਨੀ ਕੁ ਵੀਡੀਓ ਬਣਾਈ ਜਾਈਏ ਇਹਦੀ, ਇਹ ਨਹੀਂ ਹਟਦਾ ਜੀ, ਇਹ ਵੀਡੀਓ ਦਾ ਬਹੁਤ ਸ਼ੌਕੀਨ ਬੰਦਾ ਹੈ ਸਾਡਾ। ਲਓ ਜੀ, ਇੱਕ ਹੋਰ ਆ ਗਿਆ। ਹਾਂਜੀ, ਤੇਰੀ ਬਣਾ ਦਈਏ, ਚਲੋ ਆਹ ਲਓ ਜੀ। ਇਹ ਕਰ ਕੀ ਰਿਹਾ ਜੇ ਸਾਲਾ, ਕਰ ਕਿਆ ਰਹਾ ਹੈ ਜਹਾਂ ਪੇ। ਲਓ ਜੀ, ਪੋਜ ਬਣਾਏ ਜਾ ਰਹੇ ਆ ਅਲੱਗ-ਅਲੱਗ। ਉਹਨੂੰ ਲੱਗਦਾ ਕਿ ਫੋਟੋ ਖਿੱਚ ਹੋ ਰਹੀ ਆ, ਪਰ ਵੀਡੀਓ ਬਣ ਰਹੀ ਹੈ। ਅਤੇ ਉਸ ਤੋਂ ਬਾਅਦ ਆਹ ਦੇਖੋ ਜੀ, ਕਿਆ ਵਧੀਆ ਨਜ਼ਾਰਾ ਹੈ, ਕਿੰਨਾ ਸੋਹਣਾ ਵਿਊ ਹੈ, ਦੇਖ ਕੇ ਵਾਕਈ ਦਿਲ ਖੁਸ਼ ਹੋ ਜਾਂਦਾ ਹੈ। ਅਤੇ ਲਓ ਆਹ ਫੇਰ ਆ ਗਿਆ ਵਿੱਚ। ਹੈਂ, ਤੂੰ ਹਟਦਾ ਹੀ ਨਹੀਂ, ਚੱਲ ਪਰੇ, ਬਾਕੀਆਂ ਨੂੰ ਵੀ ਮੌਕਾ ਦੇ ਦੇ ਥੋੜ੍ਹਾ ਜਿਹਾ। ਪਰ ਸਾਡਾ ਬੰਦਾ ਜੀ ਕਿੱਥੇ ਟਲਦਾ ਇਹ ਮੁੰਡਾ ਸਾਡਾ ਵੀਡੀਓ ਦਾ ਪੂਰਾ ਸ਼ੌਕੀਨ ਹੈ। ਅਤੇ ਲਓ ਜੀ, ਇੱਥੇ ਕਿ ਤੁਹਾਨੂੰ ਫਿਰ ਦਿਸ ਜਾਣਾ, ਉਹ ਦੇਖੋ ਸਾਹਮਣੇ ਫਿਰ ਖੜ੍ਹਾ ਲੱਗਾ ਆ ਵੀਡੀਓ ਬਣਾਉਣ। ਅਤੇ ਵੀਡੀਓ ਬਣਾਉਂਦੇ ਬਣਾਉਂਦੇ ਜੀ ਸਾਨੂੰ ਫਿਰ ਆਪਣਾ ਟਾਰਗੇਟ ਦਿਸਿਆ ਕਿ ਉਹ ਉੱਥੇ ਅਸੀਂ ਜਾਣਾ ਹੈ ਜੀ ਮਨਾਲੀ। ਸੋ ਅਸੀਂ ਹਜੇ ਮਨੀਕਰਨ ਸਾਹਿਬ ਹੀ ਘੁੰਮ ਰਹੇ ਹਾਂ ਅਤੇ ਫਿਰ ਅਸੀਂ ਸੋਚਿਆ ਕਿ ਕਿਉਂ ਨਾ ਟਾਈਮ ਨਾਲ ਉੱਥੋਂ ਤੁਰਿਆ ਜਾਵੇ ਤਾਂ ਕਿ ਉੱਥੇ ਅਸੀਂ ਟਾਈਮ ਨਾਲ ਪਹੁੰਚ ਜਾਈਏ। ਅਤੇ ਉਹ ਜਾਣਾ ਹੈ ਜੀ, ਦੇਖਣ ਨੂੰ ਤਾਂ ਬੜੀ ਨੇੜੇ ਲੱਗ ਰਿਹਾ ਪਰ ਹੈਗਾ ਬਹੁਤ ਦੂਰ ਹੈ। ਤੋ ਚਲੋ ਜੀ, ਇੱਥੋਂ ਚੱਲਦੇ ਹਾਂ ਹੁਣ। ਅਤੇ ਫਿਰ ਉੱਥੋਂ ਜੀ ਕੋਈ ਅਸੀਂ ਸ਼ਾਮ ਨੂੰ 4:30 5 ਵਜੇ ਤੁਰ ਪਏ ਮਨਾਲੀ ਵੱਲ ਨੂੰ।
ਸੋ ਜਿੱਦਾਂ ਜਿੱਦਾਂ ਅਸੀਂ ਮਨਾਲੀ ਵੱਲ ਨੂੰ ਜਾ ਰਹੇ ਸੀ ਅਤੇ ਸਾਡੀ ਐਕਸਾਈਟਮੈਂਟ ਹੋਰ ਜ਼ਿਆਦਾ ਵੱਧਦੀ ਜਾ ਰਹੀ ਸੀ। ਅਤੇ ਹੁਣ ਅਸੀਂ ਸਾਰਿਆਂ ਨੇ ਰਲ ਕੇ ਇਹੀ ਫੈਸਲਾ ਕੀਤਾ ਸੀ ਕਿ ਹੁਣ ਜੇ ਰੁਕਾਂਗੇ ਤਾਂ ਮਨਾਲੀ ਪਹੁੰਚ ਕੇ ਹੀ ਰੁਕਣਾ ਹੈ, ਰਾਹ ਦੇ ਵਿੱਚ ਕੋਈ ਵੀ ਸਟੇਅ ਨਹੀਂ ਹੋਏਗੀ, ਕਿਉਂਕਿ ਉੱਥੇ ਜਾ ਕੇ ਫਿਰ ਅਸੀਂ ਕਮਰੇ ਦਾ ਵੀ ਪਤਾ ਕਰਨਾ ਪੈਣਾ ਹੈ ਅਤੇ ਕਮਰਾ ਲੈਣ ਲਈ ਵੀ ਸਾਨੂੰ ਟਾਈਮ ਲੱਗੇਗਾ। ਸੋ ਜੀ ਦੇਖੋ, ਮਨਾਲੀ ਰਹਿ ਗਿਆ ਹੈ 48 ਕਿਲੋਮੀਟਰ, ਇਹ ਤਾਂ ਹਜੇ ਕਾਫੀ ਰਹਿੰਦਾ ਹੈ ਯਾਰ। ਚਲੋ ਕੋਈ ਨਹੀਂ, ਚੱਲਦੇ ਰਹੋ, ਚੱਲਦੇ ਰਹੋ, ਪਹੁੰਚਾਂਗੇ। ਸੋ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਇਹੀ ਗਾਣਾ ਸੋਚ ਕੇ ਤੁਰੇ ਰਹਿੰਦੇ ਹਾਂ, ਹੋਰ ਕੀ ਕਰ ਸਕਦੇ ਹਾਂ ਅਸੀਂ ਹੁਣ, ਕਿਉਂਕਿ ਰੁਕਣ ਦਾ ਵੀ ਸਮਾਂ ਨਹੀਂ ਹੈ। ਜਾਂਦੇ ਜਾਂਦੇ ਸਾਨੂੰ ਹਨੇਰਾ ਹੋ ਗਿਆ, ਫਿਰ ਕੰਮ ਜ਼ਿਆਦਾ ਖਰਾਬ ਹੋਣਾ ਹੈ। ਸੋ ਅਸੀਂ ਚੱਲਦੇ ਰਹੇ ਜੀ। ਅਤੇ ਲਓ ਜੀ, ਪਿੱਛੇ ਸਾਡੇ ਬੰਦੇ ਪੂਰਾ ਇੰਜੋਏ ਕਰ ਰਹੇ ਆ। ਹੈਲਮਟ ਦੇਖੋ ਕਿੱਦਾਂ ਪਾਏ ਹੋਏ ਆ, ਪਰ ਹੈਲਮਟ ਜ਼ਰੂਰੀ ਵੀ ਹੈ ਕਿਉਂਕਿ ਸੇਫਟੀ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਬਾਕੀ ਪੁਲਿਸ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ, ਜੇ ਕਿਤੇ ਪੁਲਿਸ ਵਾਲੇ ਟੱਕਰ ਗਏ ਤਾਂ ਉਹਨੇ 2-2.5 ਹਜ਼ਾਰ ਨੂੰ ਸਾਨੂੰ ਅਨਸੇਫ ਕਰ ਦੇਣਾ। ਇਸ ਕਰਕੇ ਵਧੀਆ ਹੈ ਕਿ ਸਾਡੇ ਬੰਦੇ ਹੈਲਮਟ ਲੈ ਕੇ ਰੱਖਣ। ਸੋ ਦੇਖੋ ਜੀ, ਕਿੰਨਾ ਵਧੀਆ ਵਿਊ ਹੈ ਅਤੇ ਤੁਰੇ ਹੋਏ ਹਾਂ, ਹੌਲੀ ਹੌਲੀ ਪਹੁੰਚਾਂਗੇ ਅਤੇ ਕਾਹਲੀ ਵੀ ਨਹੀਂ ਕਰਨੀ ਅਸੀਂ, ਕਿਉਂਕਿ ਕਾਹਲੀ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈ। ਹੈ ਹਜੇ ਟਾਈਮ ਸਾਡੇ ਕੋਲ, ਅਸੀਂ ਟਾਈਮ ਦੇ ਨਾਲ ਉੱਥੇ ਪਹੁੰਚ ਜਾਣਾ ਹੈ। ਵਾਹ ਜੀ ਵਾਹ, ਦੇਖੋ ਕਿਆ ਹੀ ਬਾਤਾਂ ਹੈ। ਸੋ ਪਰਸਨਲੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਪਹਾੜੀ ਇਲਾਕੇ ਦੇ ਵਿੱਚ ਆ ਕੇ, ਪਤਾ ਨਹੀਂ ਮੈਨੂੰ ਸਭ ਤੋਂ ਜ਼ਿਆਦਾ ਪਸੰਦ ਹੈ ਪਹਾੜੀ ਇਲਾਕਾ। ਬਾਕੀ ਸਿਆਣੇ ਕਹਿੰਦੇ ਆ ਕਿ ਪਹਾੜ ਦੂਰੋਂ ਹੀ ਸੋਹਣੇ ਲੱਗਦੇ ਆ, ਪਰ ਨਹੀਂ, ਨੇੜਿਓਂ ਵੀ ਸੋਹਣੇ ਲੱਗਦੇ ਆ। ਸੋ ਲਓ ਜੀ, ਮਨਾਲੀ ਰਹਿ ਗਿਆ ਜੀ 19 ਕਿਲੋਮੀਟਰ ਅਤੇ ਮੈਨੂੰ ਲੱਗਦਾ ਹੈ ਸ਼ਾਇਦ ਸਾਨੂੰ ਅੱਧਾ ਜਾਂ ਪੌਣਾ ਘੰਟਾ ਹੋਰ ਲੱਗੂਗਾ ਪਹੁੰਚਣ ਵਾਸਤੇ। ਅਤੇ ਚਲੋ ਜੀ, ਚੱਲਦੇ ਹਾਂ ਹੌਲੀ ਹੌਲੀ। ਬਾਕੀ ਤੁਸੀਂ ਹੁਣ ਲਓ ਨਜ਼ਾਰੇ ਦੇਖੋ, ਵਿਊ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ। ਆਹ ਦੇਖੋ ਜੀ ਬਲੂਨ, ਬਲੂਨ ਦੇ ਵਿੱਚ ਬਹਿ ਕੇ ਵੀ ਯਾਰ ਕਹਿੰਦੇ ਸੀ ਬੰਦੇ ਮਰ ਗਏ ਕਾਫੀ। ਅਤੇ ਚਲੋ ਰੱਬ ਖੈਰ ਕਰੇ ਸਾਰਿਆਂ ਦੀ, ਕਿਸੇ ਨਾਲ ਵੀ ਨਾ ਇੱਦਾਂ ਦੀਆਂ ਮਾੜੀ ਘਟਨਾਵਾਂ ਹੋਵੇ ਕੋਈ। ਅਤੇ ਬਾਕੀ ਡਰ ਹੀ ਲੱਗਦਾ ਬਾਈ ਸਾਨੂੰ ਤਾਂ ਇੱਦਾਂ ਦੀਆਂ ਚੀਜ਼ਾਂ ਤੋਂ।
ਸੋ ਅਸੀਂ ਹੌਲੀ ਹੌਲੀ ਨੇੜੇ ਪਹੁੰਚਦੇ ਜਾ ਰਹੇ ਹਾਂ ਜੀ। ਵਾਹ ਜੀ ਵਾਹ, ਕਿੰਨਾ ਰਹਿ ਗਿਆ? ਇਹ ਰਹਿ ਗਿਆ ਜੀ 2.1, ਹਾਂਜੀ ਸ਼ਾਇਦ 2.1 ਕਿਲੋਮੀਟਰ ਰਹਿ ਗਿਆ ਅਤੇ ਪਹੁੰਚਦੇ ਹਾਂ ਹੌਲੀ ਹੌਲੀ। ਲਓ ਜੀ, ਇੱਕ ਸਾਡਾ ਬੰਦਾ ਕਹਿੰਦਾ ਜੀ ਮੈਂ ਪੈਰਾਸ਼ੂਟ ਦੇ ਨਜ਼ਾਰੇ ਲੈਣੇ ਆ, ਅਤੇ ਉਹ ਦੇਖੋ ਮੈਨੂੰ ਲੱਗਦਾ ਕਿਤੇ ਸਿੱਟ ਹੀ ਨਾ ਦੇਵੇ ਉਹਨੂੰ। ਉਹ ਦੇਖੋ ਜੀ, ਮਾਮਾ ਪਛਾਣ 'ਚ ਤਾਂ ਤੂੰ ਆ ਰਿਹਾ ਨਹੀਂ। ਉਹ ਨਾਲ ਨਾਲ ਆਪਣੀ ਵੀਡੀਓ ਆਪ ਹੀ ਬਣਾਈ ਜਾਂਦਾ ਹੋਣਾ, ਵੀਡੀਓ ਦਾ ਬੜਾ ਸ਼ੌਕੀਨ ਆ ਉਹ। ਕੋਈ ਨਹੀਂ, ਤੁਹਾਨੂੰ ਉਹ ਤੋਂ ਬਾਅਦ 'ਚ ਪਾਉਂਦੇ ਹਾਂ ਵੀਡੀਓ ਵਿੱਚ ਐਡ ਕਰਾਂਗੇ ਇਹਦੇ। ਅਤੇ ਇਹਦੇ 'ਚ ਤਾਂ ਬੰਦਾ ਪਛਾਣਿਆ ਨਹੀਂ ਜਾ ਰਿਹਾ, ਸਾਡਾ ਹੈ ਕਿ ਹੋਰ ਹੀ ਆ ਕੋਈ। ਪਰ ਇਹਨੂੰ ਨਾ ਲੈ ਕੇ ਜਾ, ਇੱਧਰ ਨੂੰ ਲੈ ਕੇ ਆ, ਇੱਧਰ ਨੂੰ ਆਉਣਾ ਅਸੀਂ। ਹਾਂ ਹਾਂ, ਆ ਜਾ ਆ ਜਾ ਆ ਜਾ ਆ ਜਾ। ਇਹ ਦੇਖੀ ਭਰਾਵਾ ਕਿਤੇ ਦਰਖਤ 'ਚ ਨਾ ਫਸਾ ਦੀ ਸਾਡਾ ਬੰਦਾ। ਲਓ ਜੀ, ਅਸੀਂ ਆ ਗਏ ਹਾਂ ਮਾਲ ਰੋਡ 'ਤੇ, ਅਤੇ ਆਹ ਨਹੀਂ ਬੰਦਾ ਟਿਕਦਾ, ਆਹ ਨਹੀਂ ਬੰਦਾ ਟਿਕਦਾ। ਇਹ ਕਹਿੰਦਾ ਵੀ ਮੇਰੇ ਲਈ ਰਹੋ ਇੱਕ ਬੰਦਾ। ਲਓ ਜੀ, ਫਿਰ ਅਸੀਂ ਕਿਹੜਾ ਕਿਸੇ ਨਾਲੋਂ ਘੱਟ ਆ, ਬਣਾ ਦੇ ਬਈ ਮੇਰੀ ਵੀ। ਆਹ ਵੀਡੀਓ ਕਾਹਦੀ ਬਣਾਈ ਯਾਰ ਤੂੰ, ਅੱਧਾ ਬੰਦਾ ਹੀ ਕੱਟ ਦਿੱਤਾ ਵਿੱਚੋਂ। ਹੈਂ, ਸਾਡੀ ਵਾਰੀ ਨਾ ਤੁਸੀਂ ਚੱਜ ਦਾ ਕੰਮ ਕਰਿਆ ਕਰੋ। ਲਓ ਜੀ, ਲਓ ਜੀ, ਲੈ ਲਿਆ ਅਸੀਂ ਕਮਰਾ ਅਤੇ ਹੁਣ ਕਰਦੇ ਹਾਂ ਰੈਸਟ ਅਤੇ ਸਵੇਰੇ ਜਾਵਾਂਗੇ ਘੁੰਮਣ। ਟਰਨਲ ਦੇ ਅੱਗੇ ਕਹਿੰਦੇ ਬਰਫ਼ ਆ, ਬਰਫ਼ ਇਸ ਟਾਈਮ ਮਨਾਲੀ ਦੇ ਵਿੱਚ ਤਾਂ ਨਹੀਂ ਪਈ ਹੋਈ, ਸੋ ਸਵੇਰੇ ਸਾਨੂੰ ਟਰਨਲ ਦੇ ਅੱਗੇ ਜਾਣਾ ਪੈਣਾ। ਅਤੇ ਚਲੋ ਹੁਣ ਥੋੜ੍ਹਾ ਚਿਰ ਕਰ ਲਈਏ ਰੈਸਟ ਅਤੇ ਸਵੇਰੇ ਚੱਲਦੇ ਹਾਂ ਫਿਰ ਬਰਫ਼ ਨਾਲ ਪੰਗੇ ਲੈਂਦੇ ਹਾਂ ਜਾ ਕੇ। ਲਓ ਜੀ, ਚਲੋ ਜੀ ਸੌਂ ਲਈਏ ਅਤੇ ਬਾਕੀ ਸਵੇਰੇ ਮਿਲਦੇ ਹਾਂ। ਸੋ ਸਵੇਰੇ ਸਭ ਤੋਂ ਪਹਿਲਾਂ ਤਾਂ ਅਸੀਂ ਗਏ ਜੀ ਗੁਰਦੁਆਰਾ ਸਾਹਿਬ। ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਮਨਾਲੀ 'ਚ ਬਣਿਆ ਹੋਇਆ ਹੈ। ਜੇ ਤੁਸੀਂ ਕਿਤੇ ਗਏ ਤਾਂ ਜ਼ਰੂਰ ਜਾ ਕੇ ਆਇਓ। ਉਸ ਤੋਂ ਬਾਅਦ ਗਏ ਜੀ ਅਸੀਂ ਮਾਤਾ ਹੜਿੰਬਾ ਦੇ ਮੰਦਰ, ਜੋ ਕਿ ਵੀਡੀਓ ਥੋੜ੍ਹੀ ਜ਼ਿਆਦਾ ਲੰਬੀ ਹੋਣ ਕਰਕੇ ਮੈਂ ਵਿੱਚ ਐਡ ਨਹੀਂ ਕੀਤੀ। ਉਹ ਵੀਡੀਓ ਅਲੱਗ ਤੋਂ ਮੈਂ ਕਿਸੇ ਦਿਨ ਪਾਊਂਗਾ। ਅਤੇ ਉਹ ਬੈਠਾ ਜੀ ਬੰਦਾ ਸਾਡਾ, ਚਲੋ ਮਿਲਦੇ ਹਾਂ ਇਹਨੂੰ। ਘੁੰਮਣ ਜਾਣਾ ਕਹਿੰਦਾ ਲੈ ਆ ਇੱਥੇ ਇੱਟਾਂ ਦਾ ਠੇਕਾ ਲੈ ਕੇ ਬਹਿ ਗਿਆ, ਇੱਟਾਂ ਕਹਿੰਦਾ ਢੋਣੀਆਂ ਹੁਣ ਦਿਹਾੜੀ ਲਾਇਆ ਕਰਨੀ ਕਹਿੰਦਾ। ਬੱਪੀ ਕਿੰਨੇ 'ਚ ਲਿਆ ਠੇਕਾ? ਹੈਂ?
ਤੁਹਾਨੂੰ ਫਿਰ ਵੀ ਰੱਖਿਆ ਭਾਜੀ ਤਿੰਨਾਂ ਨੂੰ।
ਅੱਛਾ। ਤੇ ਲਓ ਜੀ, ਹੁਣ ਅਸੀਂ ਤੁਰ ਪਏ ਹਾਂ ਟਰਨਲ ਵੱਲ ਨੂੰ ਅਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਸਨੋਫਾਲ। ਸਨੋਫਾਲ ਤਾਂ ਮੇਰਾ ਖਿਆਲ ਹੋਇਆ ਨਹੀਂ, ਕਾਫੀ ਟਾਈਮ ਹੋ ਗਿਆ ਕਹਿੰਦੇ ਇੱਧਰ, ਪਰ ਉੱਧਰ ਹੁੰਦਾ ਰਹਿੰਦਾ ਜਦੋਂ ਆਪਾਂ ਨਾ ਟਰਨਲ ਤੋਂ ਅੱਗੇ ਜਾਂਦੇ ਹਾਂ। ਇੱਥੋਂ ਕੋਈ ਹੈਗਾ 20-25 ਕਿਲੋਮੀਟਰ ਅੱਗੇ ਜਾ ਕੇ ਟਰਨਲ ਦੇ ਵਿੱਚ ਦੀ ਜਾਣਾ ਪੈਂਦਾ ਅਤੇ ਤੁਹਾਨੂੰ ਟਰਨਲ ਵੀ ਦਿਖਾਉਂਦੇ ਹਾਂ।
ਸੋ ਜੇ ਤੁਸੀਂ ਕਦੇ ਮਨਾਲੀ ਆਓ ਅਤੇ ਤੁਹਾਨੂੰ ਇੱਧਰ ਸਨੋ ਨਾ ਮਿਲੇ, ਤਾਂ ਇੱਥੋਂ 20 ਜਾਂ 25 ਕਿਲੋਮੀਟਰ ਹੈਗਾ ਟਰਨਲ ਜੋ ਹੈਗਾ ਪੈਂਦਾ, ਉਹਦੇ ਵਿੱਚ ਦੀ ਜਾ ਕੇ ਅਤੇ ਉਸ ਤੋਂ ਅਗਲੀ ਸਾਈਡ ਤੁਹਾਨੂੰ ਬਰਫ਼ ਦੇਖਣ ਲਈ ਮਿਲ ਜਾਏਗੀ ਅਤੇ ਉੱਥੇ ਤੁਸੀਂ ਆਪਣਾ ਪੂਰਾ ਇੰਜੋਏ ਕਰ ਸਕਦੇ ਆ। ਵੈਸੇ ਸਾਰੇ ਲੋਕ ਹੁਣ ਜ਼ਿਆਦਾਤਰ ਉੱਧਰ ਹੀ ਜਾਂਦੇ ਆ, ਕਿਉਂਕਿ ਇੱਧਰ ਸਨੋਫਾਲ ਹੋਈ ਨੂੰ ਦੱਸ ਰਿਹਾ ਕਿ ਕਾਫੀ ਟਾਈਮ ਹੋ ਗਿਆ ਅਤੇ ਮਨਾਲੀ ਦੇ ਵਿੱਚ ਤੁਹਾਨੂੰ ਸਨੋ ਨਹੀਂ ਮਿਲਣੀ, ਇਸ ਕਰਕੇ ਤੁਹਾਨੂੰ ਟਰਨਲ ਤੋਂ ਅੱਗੇ ਜਾਣਾ ਪੈਣਾ ਹੈ। ਤਾਂ ਲਓ ਜੀ, ਆ ਗਏ ਹਾਂ ਅਸੀਂ ਟਰਨਲ ਦੇ ਵਿੱਚ। ਇਹ ਟਰਨਲ ਬਹੁਤ ਜ਼ਿਆਦਾ ਲੰਬਾ ਆ ਅਤੇ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ ਅੰਦਰੋਂ। ਅਤੇ ਲਓ ਜੀ, ਤੁਹਾਨੂੰ ਟਰਨਲ ਦਿਖਾਉਂਦੇ ਹਾਂ ਜਿੰਨਾ ਹੋ ਸਕਿਆ, ਕਿਉਂਕਿ ਬਹੁਤ ਜ਼ਿਆਦਾ ਲੰਬਾ ਆ। ਘੱਟ ਤੋਂ ਘੱਟ ਵੀ ਅੱਧਾ ਘੰਟਾ ਇਹਦੇ ਵਿੱਚ ਦੀ ਲੰਘਣ ਨੂੰ ਲੱਗ ਜਾਂਦਾ ਹੈ ਦੂਸਰੀ ਸਾਈਡ ਜਾਣ ਲਈ। ਅਤੇ ਇਸ ਤੋਂ ਅੱਗੇ ਟਰਨਲ 2 ਆਉਣਾ ਹੈਗਾ ਅਤੇ ਟਰਨਲ 2 ਦੇ ਦੂਸਰੀ ਸਾਈਡ ਸਨੋ ਮਿਲੇਗੀ ਤੁਹਾਨੂੰ। ਅਤੇ ਜਿੰਨਾ ਹੋ ਸਕੇ ਤੁਹਾਨੂੰ ਅੰਦਰੋਂ ਟਰਨਲ ਦਿਖਾਉਂਦੇ ਹਾਂ। ਸੋ ਅੰਦਰ ਥੋੜ੍ਹੀ ਕਲੀਅਰ ਵੀਡੀਓ ਨਹੀਂ ਆ ਰਹੀ। ਅਤੇ ਲਓ ਜੀ, ਟਰਨਲ 1 ਨੰਬਰ ਟਨਲ ਜੋ ਹੈ ਖਤਮ ਹੋ ਗਿਆ ਹੈ, ਇਸ ਤੋਂ ਬਾਹਰ ਆ ਗਏ ਅਸੀਂ। ਅਤੇ ਹੁਣ ਅਸੀਂ ਐਂਟਰ ਕਰਾਂਗੇ ਅਗਲੇ ਟਰਨਲ ਦੇ ਵਿੱਚ, 11 ਨੰਬਰ ਟਨਲ ਦੇ ਵਿੱਚ। ਅਤੇ ਇਹ ਵੀ ਤੁਹਾਨੂੰ ਜਿੰਨਾ ਹੋ ਸਕਿਆ ਦਿਖਾਵਾਂਗੇ ਅਸੀਂ। ਸੋ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰ ਕੀਤੇ ਗਏ ਆ। ਅਤੇ ਉਹ ਪਲੇਨ ਵਾਲੇ ਪੱਖੇ ਦੇਖੋ ਲੱਗੇ ਹੋਏ ਆ ਅੰਦਰ, ਜੋ ਕਿ ਹਵਾ ਦੇ ਦਬਾਅ ਨੂੰ ਘੱਟ ਕਰਦੇ ਆ ਅਤੇ ਸੰਤੁਲਨ ਬਣਾਈ ਰੱਖਦੇ ਆ, ਤਾਂ ਕਿ ਅੰਦਰ ਆਕਸੀਜਨ ਵਗੈਰਾ ਦੀ ਕਮੀ ਨਾ ਹੋਵੇ। ਸੋ ਚਲੋ ਤੁਹਾਨੂੰ ਹੁਣ ਲੈ ਚੱਲਦੇ ਹਾਂ ਅੱਗੇ ਵੱਲ। ਅੰਦਰ ਸਾਰੇ ਲਾਈਟਿੰਗ ਹੋਈ ਹੈ, ਇਸ ਦੇ ਵਿੱਚ ਲੰਘਣ ਲਈ ਤੁਹਾਨੂੰ ਕੋਈ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਵੇਗੀ। ਬਹੁਤ ਹੀ ਵਧੀਆ ਤੁਹਾਨੂੰ ਫੀਲਿੰਗ ਆਉਂਦੀ ਹੈ ਜਦੋਂ ਤੁਸੀਂ ਇਸ ਦੇ ਅੰਦਰ ਦੀ ਐਂਟਰ ਹੁੰਦੇ ਆ ਅਤੇ ਇਸ ਨੂੰ ਪਾਰ ਕਰਦੇ ਆ। ਸੋ ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ, ਫਾਈਨਲੀ ਅਸੀਂ ਕਰ ਗਏ ਹਾਂ ਸਨੋ ਵਾਲੇ ਏਰੀਏ 'ਚ ਐਂਟਰ। ਦੇਖੋ ਕਿੰਨਾ ਖੂਬਸੂਰਤ ਨਜ਼ਾਰਾ ਹੈ। ਅਤੇ ਥੋੜ੍ਹੀ ਜਿਹੀ ਐਂ ਆਪਣੀ ਵੀ ਵੀਡੀਓ ਬਣਾ ਲਈਏ ਅਸੀਂ, ਕਿਉਂ ਜੀ, ਥੋੜ੍ਹੀ ਅਸੀਂ ਵੀ ਫੀਲਿੰਗ ਲੈ ਲਈਏ। ਪਤਾ ਨਹੀਂ ਮੁੜ ਕੇ ਕਦੋਂ ਆਉਣਾ ਅਸੀਂ ਇੱਧਰ, ਆ ਹੋਣਾ ਕਿ ਨਹੀਂ ਆ ਹੋਣਾ। ਅਤੇ ਚਲੋ ਆ ਜਾਓ, ਥੋੜ੍ਹੇ ਪੰਗੇ ਪੁੰਗੇ ਲੈ ਲਈਏ ਅਸੀਂ ਵੀ। ਲਓ ਜੀ, ਲੱਗ ਗਿਆ ਸਾਡੇ ਇੱਧਰ ਬੰਦੇ ਪੰਗੇ ਲੈਣ। ਉਹ ਆਹ ਤਾਂ ਬੰਦਾ ਡਿੱਗੀ ਜਾਂਦਾ ਵਾਰ ਵਾਰ। ਕਿਆ ਬਾਤ ਹੈ ਜੀ, ਵਾਕਈ ਜੀ ਜੰਨਤ ਵਾਲੇ ਨਜ਼ਾਰੇ ਆ ਇੱਧਰ। ਸੋ ਜੇ ਕਿਸੇ ਨੇ ਜੰਨਤ ਦੇਖਣੀ ਹੈ ਤਾਂ ਮਨਾਲੀ 'ਚ ਆ ਜਿਓ।
ਸੋ ਇੱਧਰ ਤਾਂ ਬੰਦੇ ਸਾਡੇ ਸੀਰੀਅਸ ਲੈ ਗਏ ਆ ਜੀ। ਲਓ ਜੀ, ਆਹ ਕੰਮ ਫੋਨਾਂ ਅਤੇ ਟੀਵੀਆਂ 'ਚ ਦੇਖਦੇ ਹੁੰਦੇ ਸੀਗੇ ਅਤੇ ਸੋਚੀਦਾ ਸੀ ਇਹ ਯਾਰ ਕੀ ਇਹ ਪੰਗੇ ਲਈ ਜਾ ਰਹੇ ਆ, ਪਰ ਇੱਥੇ ਆ ਕੇ ਪਤਾ ਲੱਗਦਾ ਵਾਕਈ ਬੰਦੇ ਦਾ ਮਨ ਇੰਨਾ ਖੁਸ਼ ਹੋ ਜਾਂਦਾ ਅਤੇ ਬੰਦਾ ਬਿਲਕੁਲ ਬੱਚਾ ਬਣ ਜਾਂਦਾ ਅਤੇ ਬੱਚਿਆਂ ਵਾਲੀਆਂ ਹਰਕਤਾਂ ਕਰਦਾ ਇੱਥੇ ਆ ਕੇ। ਲਓ ਜੀ, ਬੰਦੇ ਸਾਡੇ ਸੌਂ ਗਏ ਆ ਜੀ, ਥੱਕ ਗਏ ਆ ਹੁਣ, ਕਿੰਨੇ ਕੁ ਪੰਗੇ ਲੈ ਲੈਣੇ ਆ। ਉਹ ਟੀ-ਸ਼ਰਟ ਦੇ ਵਿੱਚ ਬਰਫ਼ ਪਾਤੀ ਆ। ਇੱਦਾਂ ਨਾ ਕਰਿਆ ਕਰੋ ਯਾਰ ਤੁਸੀਂ, ਇੰਨੀ ਠੰਡੀ ਬਰਫ਼ ਤੁਸੀਂ ਮੇਰੀ ਟੀ-ਸ਼ਰਟ ਦੇ ਵਿੱਚ ਪਾਤੀ ਆ, ਗਲਤ ਗੱਲ ਆ ਇਹ ਤੁਹਾਡੇ ਲਈ। ਸੋ ਸੱਚੀ ਬਚਪਨ ਯਾਦ ਆ ਗਿਆ। ਬਚਪਨ ਵਿੱਚ ਜੋ ਪੰਗੇ ਲੈਂਦੇ ਹੁੰਦੇ ਸੀ, ਕੋਈ ਫਿਕਰ ਨਹੀਂ ਹੁੰਦੀ ਸੀ ਕਿ ਸਾਨੂੰ ਕੌਣ ਦੇਖਦਾ ਹੈ, ਕੌਣ ਨਹੀਂ ਦੇਖਦਾ। ਪਰ ਉਹੀ ਟਾਈਮ ਦੁਬਾਰਾ ਯਾਦ ਆ ਗਿਆ। ਅਤੇ ਸੱਚੀ ਗੱਲ ਹੈ, ਇਸ ਟਾਈਮ ਮਨ ਵਿੱਚ ਕੋਈ ਟੈਨਸ਼ਨ ਨਹੀਂ ਕਿ ਸਾਨੂੰ ਕੌਣ ਦੇਖ ਰਿਹਾ, ਕੌਣ ਕੀ ਕਰ ਰਿਹਾ। ਅਸੀਂ ਆਪਣੇ ਵਿੱਚ ਬਿਲਕੁਲ ਮਸਤ ਹੋ ਗਏ ਸੀ ਅਤੇ ਮਸਤ ਹੋਣਾ ਬਣਦਾ ਵੀ ਹੈ, ਕਿਉਂਕਿ ਆਹੀ ਕੁਛ ਕਰਨ ਤਾਂ ਅਸੀਂ ਇੰਨੀ ਦੂਰ ਤੋਂ ਆਏ ਸੀ। ਫਿਰ ਮੈਂ ਲਾ ਲਿਆ ਸਿੱਧੂ ਦਾ ਗਾਣਾ ਅਤੇ ਬਣਾਈਆਂ ਦੋ ਕੁ ਰੀਲਾਂ, ਜੋ ਕਿ ਆਪਾਂ ਪਾਈਆਂ ਇੰਸਟਾ 'ਤੇ। ਅਤੇ ਸਿੱਧੂ ਦਾ ਗਾਣਾ ਲਾਉਣਾ ਤਾਂ ਬਣਦਾ ਹੀ ਆ, ਕਿਉਂਕਿ ਆਪਾਂ ਸਿੱਧੂ ਦੇ ਫੈਨ ਆ ਯਾਰ। ਉੱਦਾਂ ਦਾ ਬੰਦਾ ਨਾ ਤਾਂ ਦੁਨੀਆ 'ਚ ਆਇਆ ਅਤੇ ਨਾ ਹੀ ਮੁੜ ਕੇ ਆਉਣਾ ਆ। ਜੋ ਕੁਛ ਉਹ ਕਰ ਗਿਆ, ਉਹ ਕੋਈ ਵੀ ਨਹੀਂ ਕਰ ਸਕਦਾ। ਸੋ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਉਹ ਰਹਿੰਦੇ ਸਮੇਂ ਤੱਕ ਸਾਡੇ ਦਿਲਾਂ ਦੇ ਵਿੱਚ ਵੱਸਦਾ ਰਹੂਗਾ। ਸੋ ਲੈਜੈਂਡ ਵਾ ਉਹ, ਲੈਜੈਂਡ ਲੈਜੈਂਡ ਹੁੰਦੇ ਆ, ਲੈਜੈਂਡ ਕਦੇ ਮਰਦੇ ਨਹੀਂ ਹੁੰਦੇ। Justice for Sidhu Moosewala.